ਇਹ ਸਾਡੇ ਪਿੰਡ ਦਾ ਹੀ ਇਹ ਲੜਕਾ ਨਵਾਂ ਪ੍ਰੀਤ ਜੀ 15 16 ਸਾਲਾਂ ਦਾ ਬੱਚਾ ਹੀ ਇਹ ਦੋ ਮਹੀਨਾ ਸਵਾ ਪਹਿਲਾਂ ਇਹਨੂੰ ਕੁੱਤਾ ਕੱਟਿਆ ਉਦੋਂ ਵੀ ਇਹਨਾਂ ਟ੍ਰੀਟਮੈਂਟ ਜੋ ਇਲਾਜ ਕਰਾਉਣਾ ਸੀ ਕਰਾਇਆ ਜੀ ਚੰਗੀ ਤਰ੍ਹਾਂ ਨਹੀਂ ਕਰਾ ਸਕੇ ਜਿੰਨਾ ਚਾਹੀਦਾ ਸੀ ਹੁਣ ਜੀ ਤਿੰਨਾ ਚੌ ਦਿਨਾਂ ਬਾਅਦ ਨੂੰ ਪਤਾ ਲੱਗਾ ਵੀ ਇਹਦਾ ਮਰਬਲ ਕੁੱਤੇ ਦਾ ਕੱਟਿਆ ਹੀ ਹੁਣ ਜਿੰਨਾ ਉਹ ਜੋ ਗਿਆ ਇਹ ਬੱਚੇ ਨੇ ਹਸਤਾਂ ਚੰਗਾ ਚੰਗਾ ਇਲਾਜ ਕਰਾਇਆ ਹਾਂ ਜੀ ਰਾਤੀ 10 ਵਜੇ ਟੈਕ ਹੋ ਗਈ ਹੈ ਕੱਰਾ ਜੀ ਭਨੇਵਾ ਇਹ ਵਿਚਾਰਾ ਲੱਗਦਾ ਸਾਡਾ ਪਿੰਡ ਚ ਇਸ ਤਰ੍ਹਾਂ ਹੋਈ ਗੱਲ ਵੀ ਮਹੀਨਾ ਦੂਰ ਪਹਿਲੋਣਾ ਚਾਹੀ ਕੋ ਦੇਨੇ ਨੂੰ ਵੱਡਿਆ ਹੀ ਹੱਕੇ ਕੁੱਤੇ ਨੇ ਤੇ ਵੱਢ ਲਿਆ ਇੱਥੇ ਕੁੜੇ ਅਵਰਾਸ਼ ਤੇ ਕਰਮ ਮਾਰੇ ਆਸ-ਪਾਸੇ ਕੇ ਰਿਵਾਰਡ ਦਾ ਤੇ ਬੰਦਾ ਕੋਈ ਟਾਈਮ ਉਹ ਜਦੋਂ ਢੂੜ ਕੁ ਮਹੀਨਾ ਸਵਾ ਹੋਇਆ ਨਾ ਤੇ ਉਹ ਢਿਲਾ ਹੋ ਗਿਆ ਢਿਲਾ ਜਾਂ ਕਰ ਮਾਰੇ ਕੋਈ ਪਤਾ ਹੀ ਨਹੀਂ ਲੱਗਾ ਡਾਕਟਰਾਂ ਨੂੰ ਉੱਥੇ ਵੀ ਦਾਹ ਕਰਾਈ ਰੱਖਿਆ ਜਾ ਕੇ ਪਰ ਵੀ ਉਹ ਕਿਹਦੇ ਹਸ ਕਿਹਦੇ ਕਲਪਸਤਾ ਸੀ ਆਪਣਾ ਨਾ ਨਹੀਂ ਬਾਕੀ ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਅੱਖ ਸਾਨੂੰ ਸੋਚ ਆਕ ਪਏ ਇੱਥੇ ਤੇ ਉਹ ਅੱਖ ਨਹੀਂ ਹਲਕਦਾਏਗਾ ਹੀ ਨਹੀਂ ਨੋਸੇ ਨਹੀਂ ਹਲਕਦਾਏਗਾ ਉਹ ਗੱਲ ਵਿਚਾਰੇ ਸਾਰੇ ਮਾਲਕ ਉਸੇ ਗਲਤੀ ਰਹੇ ਵੀ ਕੋਰੇ ਨਾ ਮਾਰਾਈ ਕਰੇ ਨਹੀਂ ਹੋਵੇ ਓਵਰ ਜਿਆਦਾ ਹੁੰਦਾ ਗਿਆ ਚੌ ਦਿਨਾਂ ਤਿੰਨਾਂ ਇਤ ਚੋਖਾ ਹੋ ਗਿਆ ਰਾਤ ਤੱਕ ਜਦੋਂ ਅਸਲੋ ਬਤਲਣਾ ਗੱਲ ਸਿਰੇ ਤੇ ਅਪੜ ਗਈ ਫਿਰ ਭਜਾ ਕੇ ਕਿਸੇ ਬੰਦੇ ਸਿਆਣੇ ਆਖਿਆ ਵੀ ਇੱਥੇ ਦੁਨਕੀ ਕੀ ਬੜਾ ਲਾਉਂਦੇ ਨੇ ਜੋੜਾ ਤੇ ਮਹਾਰਾਜ ਦਾ ਬੜਾ ਉੱਥੇ ਪ੍ਰਕਾਸ਼ ਹੈ ਤੁਸੀਂ ਉੱਥੇ ਲੈ ਜਾਓ ਉੱਥੇ ਲੈ ਕੇ ਗਏ ਵਿਚਾਰੇ ਤੇ ਜਦੋਂ ਰਾਤ ਤੇ ਦਾ ਹੁੰਦਾ ਨਾ ਉੱਥੇ ਰਾਤ ਹੀ ਅਰੇ ਜਾਨ ਤੋਂ ਪਹਿਾਈ ਕੁਦਾਸ ਕਰ ਲੈਣਾ ਪੂਰਾ ਹੋ ਗਿਆ ਕਿੰਨੀ ਕੁ ਮਦਦ ਸੀ 15 ਕੁ ਸਾਲ ਦਾ ਹੈਗਾ ਸੀ 14-15 ਸਾਲ ਦਾ ਕੱਲਾ ਹੀ ਪੁੱਤ ਜੀ ਨਾ ਕੋਤੀ ਨਾ ਕੋਸ਼ ਮਾਂ ਤੋਂ ਦਿਖਾਰੇ ਨੇ ਅੱਗੇ ਵਿਚਾਰੇ ਦੁਖੀ ਨੇ ਬੜੇ ਇਹ ਕਰਨਾ ਜੀ ਮੇਰਾ ਪਿੰਡ ਦੋਨਾ ਰਹਿਮਤ ਵਾਲਾ ਮਮਦੋੜ ਠਾੜ ਦੇ ਵਿੱਚ ਵਾਪਰੀ ਆ ਜਿਹੜਾ ਕਿ ਬੀਤੀ ਸ਼ਾਮ ਇੱਕ ਨੌਜਵਾਨ ਬੱਚਾ ਜਿਹੜਾ 17-18 ਸਾਲ ਦੀ ਉਮਰ ਦਾ ਬੱਚਾ ਦਮਨਪ੍ਰੀਤ ਸਿੰਘ ਉਹਨਾਂ ਦੀ ਜਲੀ ਮੌਤ ਹੋਈ ਆ ਬੱਚੇ ਦੀ ਕਾਰਨ ਕੀ ਬਣਿਆ ਕਾਰਨ ਇਸ ਤਰ੍ਹਾਂ ਜੀ ਜਿਸ ਤਰ੍ਹਾਂ ਪਤਾ ਲੱਗਿਆ ਕਿ ਡੇਢ ਕੁ ਮਹੀਨਾ ਪਹਿਲਾਂ ਉਹਨਾਂ ਬੱਚੇ ਨੂੰ ਪਿੰਡ ਦੇ ਵਿੱਚ ਅਚਾਨਕ ਕੁੱਤਾ ਕੱਟ ਗਿਆ ਸੀ ਸਾ ਉਹ ਕੁੱਤੇ ਦੇ ਕੱਟਣ ਦਾ ਇਲਾਜ ਜਿਹੜਾ ਪਰਿਵਾਰ ਨੇ ਬਹੁਤ ਕਰਾਇਆ ਬੇਸਿਕ ਲੈ ਆਇਆ ਉਸ ਤੋਂ ਬਾਅਦ ਜਿਵੇਂ ਜਿਵੇਂ ਨਹੀਂ ਸੋਤਾ ਆ ਕੰਮ ਤਾਂ ਅੱਗੇ ਚੰਗੇ ਹਸਪਤਾਲਾਂ ਦੇ ਵਿੱਚ ਵੀ ਇਹਨਾਂ ਨੇ ਜਿਹੜਾ ਇਲਾਜ ਕਰਾਇਆ ਪਰ ਤੁਸੀਂ ਕਿਸਮਤ ਹਾਰ ਗਈ ਸਮਝ ਲਓ ਪਰ ਉਹ ਜਿਹੜਾ ਇਲਾਜ ਸਫਲ ਨਹੀਂ ਹੋ ਪਾਇਆ ਲੱਛਣ ਮੇਂ ਇਹ ਬੱਚੇ ਦੇ ਸਮਝ ਆਏਗੇ ਕੋਈ ਲੱਛਣ ਨਹੀਂ ਪਰਿਵਾਰ ਨਾਲ ਹੀ ਰਿਆ ਤਿੰਨ ਚਾਰਾਂ ਦਿਨਾਂ ਦੇ ਵਿੱਚ ਜਿਹੜਾ ਪਿਛਲੇ ਦਿਨਾਂ 'ਚ ਪਤਾ ਲੱਗਿਆ ਜਿਹੜੇ ਲੱਛਣ ਸਾਹਮਣੇ ਆਇਆ ਤਾਂ ਇਹ ਨਾਲ ਤੁਰੰਤ ਜਿਹੜਾ ਹਸਪੀਟਲ ਜਿਹੜਾ ਬੱਚੇ ਨੂੰ ਲੈ ਗਏ ਪ੍ਰਸ਼ਾਸਨ ਨੂੰ ਬਾਕੀ ਪਰਿਵਾਰਕ ਮੈਂਬਰਾਂ ਦੀ ਸੰਭਾਲ ਬਾਰੇ ਕੀ ਕਰਨਾ ਦੇਖੋ ਜੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਅਪੀਲ ਕਰਦਾ ਵੀ ਜਿਹੜਾ ਪਰਿਵਾਰ ਹੈ ਪਰਿਵਾਰ ਲਈ ਜਿਹੜਾ ਬੱਚਾ ਨੌਜਵਾਨ ਬੱਚਾ ਬਹੁਤ ਜ਼ਿਆਦਾ ਘਾਟਾ ਪਿਆ ਹੈ ਔਰ ਸਾਰਾ ਪਰਿਵਾਰ ਔਰ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਬੱਚੇ ਆ ਉਹ ਇਸ ਬੱਚੇ ਦੇ ਨਾਲ ਹੀ ਰਹਿ ਰਹੇ ਆ ਔਰ ਹੁਣ ਤੱਕ ਵੀ ਨਾਲ ਨੇ ਔਰ ਅੰਤਮ ਰਸਮਾਂ ਜਿਹੜੀਆਂ ਉਹ ਕਰਦੇ ਪਏ ਆ ਤਾਂ ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਦਾ ਵੀ ਉਹ ਇਸ ਪਰਿਵਾਰ ਨੂੰ ਜਿਹੜੇ ਸਾਡੀ ਸਿਹਤ ਵਿਭਾਗ ਦੀ ਟੀਮ ਆ ਉਹ ਅਗਵਾਈ ਲੀਆਂ ਦੇਵੇ ਕਿ ਜਿਹੜੇ ਇਸ ਪਰਿਵਾਰ ਦੇ ਲਾ ਚੈੱਕਅਪ ਕਰਾਇਆ ਜਾਵੇ ਜਾਂ ਜੇ ਕੋਈ ਇਲਾਜ ਟਰੀਟਮੈਂਟ ਕਰਨਾ ਹੈ ਜਾਂ ਕੋਈ ਇੰਜੈਕਸ਼ਨ ਕਰਨਾ ਹੈ ਤਾਂ ਜਿਹੜਾ ਪ੍ਰਸ਼ਾਸਨ ਹੈ ਸਾਡਾ ਸਿਹਤ ਵਿਭਾਗ ਹੈ ਉਹ ਪਰਿਵਾਰ ਦਾ ਜਿਹੜਾ ਟਰੀਟਮੈਂਟ ਕਰੇ ਸਾਡਾ ਜੀ ਇਹ ਪਣੀਵਾ ਹੈ ਜੀ ਤੇ ਜਦੋਂ ਲਗਭਗ ਮਹੀਨੇ ਤੋਂ ਦੇ ਸਵਾ ਮਹੀਨੇ ਦੇ ਵਿੱਚ ਵਿੱਚ ਨੇ ਇਹਨੂੰ ਨਾ ਕੁੱਤੇ ਨੇ ਕੱਟਿਆ ਹੈ ਟ੍ਰੀਟਮੈਂਟ ਕਰਾਇਆ ਹੈ ਚੰਗੇ ਚੰਗੇ ਹਸਪੀਟਲਾਂ ਦੇ ਵਿੱਚ ਵੀ ਲੈ ਕੇ ਗਏ ਨੇ ਇਹਨੀਂ ਦਾ ਵੀ ਕਾਰ ਰੱਖਿਆ ਪਤਾ ਨਹੀਂ ਇਲਾਜ ਦੇ ਵਿੱਚ ਕਿਤੇ ਕਮੀ ਰਹਿ ਗਈ ਜਾਂ ਕਿਸਮਤ ਕਹਿ ਲੋ ਹਾਰ ਦੇ ਗਈ ਤੇ ਸਾਡਾ ਜੀ ਕੱਲਾ ਕੱਲਾ ਇਸ ਪੁੱਤਰ ਜੀ ਪਿਛਲੇ 3-4 ਦਿਨਾਂ ਤੋਂ ਹਾਲਤ ਕੀ ਤਿੰਨ ਚਾਰ ਦਿਨ ਤੋਂ ਡਾਕਟਰ ਨੇ ਵੀ ਇਸ ਚੀਜ਼ ਦਾ ਡਾਕਟਰ ਨੂੰ ਨਹੀਂ ਪਤਾ ਲੱਗਾ ਖੁਦ ਅਸੀਂ ਸੋਕਿਆ ਡਾਕਟਰਾਂ ਨੂੰ ਕੁੱਤੇ ਨੇ ਕੱਟੇ ਉਹਨਾਂ ਨੇ ਇਹੋ ਜੀ ਪ੍ਰੋਬਲਮ ਨਹੀਂ ਹੋਏਗੀ। ਹਾਲਤ ਬਿਲਕੁਲ ਹੀ ਚਿਤੰਚਾ ਆਹ ਤੇਨਾਂ ਦਬਕਾਰ ਅਸਲ ਤਾਂ ਕੱਲ ਤੋਂ ਹੀ ਜਿਆਦਾ ਵਿਗੜੀ ਹਾਲਤ ਜਿਆਦਾ। ਇਹ ਕੁੱਤੇ ਹੋ ਹੀ ਬਹੁਤ ਗਏ ਨੇ ਜਿਹੜਾ ਕੁਝ ਨਹੀਂ ਬੰਦ ਕਰਦਾ। ਪ੍ਰਸ਼ਾਸਨ ਤੋਂ ਸਾਡੀ ਇਹੋ ਜੀ ਵੀ ਵੇਖੋ ਜੀ ਸਾਡਾ ਬੱਚਾ ਤਾਂ ਤੁਰ ਗਿਆ ਜਾਣ ਤੋਂ। ਅਸੀਂ ਤਾਂ ਥੱਥੋਂ ਸਖਣੇ ਹੋ ਗਏ ਆ ਜੀ। ਪ੍ਰਸ਼ਾਸਨ ਅੱਗੇ ਸਾਡੀ ਇਹ ਅਪੀਲ ਹੈ ਵੀ ਵੱਧ ਤੋਂ ਵੱਧ ਜਿੰਨਾ ਵੀ ਇਹਨਾਂ ਚੀਜ਼ਾਂ ਦੇ ਨੇ ਜਿਵੇਂ ਵਾਰਾ ਕੁੱਤੇ ਬਹੁਤ ਜਿਆਦਾ ਨੇ ਪਿੱਛੇ ਜਿਵੇਂ ਕਸਾਨ ਕਹਿੰਦੇ ਲਾਗੇ ਲਾਗੇ ਕੁੱਤੇ ਨੇ ਬਹੁਤ ਜਿਆਦੀ ਦਹਿਸ਼ਤ ਪਾ ਛੱਡੀ। ਪ੍ਰਸ਼ਾਸਨ ਨੂੰ ਵੀ ਇਸਾਂ ਕੋਈ ਨਾ ਠੋਸ ਕਦਮ ਚੁੱਕਣਾ ਚਾਹੀਦਾ ਹੈ ਤੇ ਜਿਸ ਤੇ ਵੀ ਗਾਂ ਆਉਣ ਵਾਲੇ ਬੱਚੇ ਪੜਨ ਜਾਂਦੇ ਨੇ ਕੋਈ ਬੱਚੇ ਸਕੂਲ ਜਾਂਦੇ ਨੇ ਕੋਈ ਦੁਕਾਨਾਂ ਤੇ ਜਾਂਦੇ ਨੇ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਪ੍ਰਸ਼ਾਸਨ ਨੂੰ ਕੋਈ ਨਾ ਤਗੜਾ ਇਸ ਤੇ ਨਾ ਐਕਸ਼ਨ ਲੈਣਾ ਚਾਹੀਦਾ ਹੈ ਹੋਰ ਕੀ ਮੰਗ ਕਰਦੇ ਹੋ ਮੰਗ ਅਸੀਂ ਇਹ ਕਰਦੇ ਵੀ ਚਲੋ ਬੱਚਾ ਤਾਂ ਸਾਡਾ ਹਣ ਜਾਣ ਵਾਲਾ ਤੁਰ ਗਿਆ ਜੀ ਅਸੀਂ ਇਹ ਮੰਗ ਕਰਨੇ ਪ੍ਰਸ਼ਾਸਨ ਤੋਂ ਵੀ ਸਾਡੇ ਜਿਹੜਾ ਪਰਿਵਾਰ ਸਾਰਾ ਬੱਚੇ ਨੂੰ ਨਾਲ ਲੈ ਕੇ ਜਾਂਦੇ ਰਹੇ ਨੇ ਨਾਲ ਰਹੇ ਨੇ ਤੁਹਾਨੂੰ ਵੀ ਪਤਾ ਬੱਚੇ ਦੇ ਮਾਂ ਤੇ ਉੱਤੇ ਹੀ ਰਹਿੰਦਾ ਹੈ ਇਸ ਪ੍ਰਸ਼ਾਸਨ ਇਹਦਾ ਕੋਈ ਨਾ ਕੋਈ ਹੋਣਾ ਇਹਨਾਂ ਦਾ ਵੀ ਵਿਚਾਰ ਕੋਈ ਟ੍ਰੀਟਮੈਂਟ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਇਹਨਾਂ ਦਾ ਕਰਨਾ ਚਾਹੀਦਾ ਪ੍ਰਸ਼ਾਸਨ ਵੱਲੋਂ